ਸੱਤ ਬੋਤਲਾਂ ਬਲੈਕ ਕੋਬਰਾ ਦੀਆਂ ਮਿਲੀਆਂ, ਉਹ ਅਸੀਂ ਜ਼ਬਤ ਕਰ ਲਈਆਂ ਤੇ ਜੋ ਬਣਦੀ ਕਾਰਵਾਈ ਆ ਅਸੀਂ ਉਹਦੇ ਤੇ ਕਰਾਂਗੇ, ਜਿਹਦਾ ਘਰ ਜਿਹਦਾ ਘਰ।
ਮਾਮਲਾ?
ਮੈਂ ਐਕਸਾਈਜ਼ ਇੰਸਪੈਕਟਰ ਗੁਰਵਿੰਦਰ ਸਿੰਘ। ਇਨਫੋਰਮੇਸ਼ਨ ਮਿਲੀ ਸੀ ਕਿ ਇੱਥੇ ਸ਼ਰਾਬ ਦੀਆਂ ਪੇਟੀਆਂ ਨੇ। ਅਸੀਂ ਕੱਲ੍ਹ ਵੀ ਰੇਡ ਕੀਤੀ ਸੀ ਤੇ ਕੱਲ੍ਹ ਵੀ ਇੱਕ ਬੰਦਾ ਫੜਿਆ ਸੀ ਤੇ ਇੱਥੇ ਇਹ ਘਰ ਬੰਦ ਸੀ। ਅਸੀਂ ਨਾਲ ਲੰਬੜਦਾਰ ਸਾਹਿਬ ਨੂੰ ਨਾਲ ਲਿਆ ਤੇ ਨਾਲ ਗੁਆਂਢੀ ਉਹਦੇ ਜਿਹੜੇ ਚਾਚਾ ਜੀ, ਉਹਨਾਂ ਨੂੰ ਨਾਲ ਲਿਆ। ਤਾਲਾ ਤੋੜ ਕੇ ਵੇਖਿਆ ਤੇ ਇੱਥੋਂ ਸਾਨੂੰ ਖਾਲੀ ਪੇਟੀਆਂ ਤੇ ਨਾਲ ਸੱਤ ਬੋਤਲਾਂ ਬਲੈਕ ਕੋਬਰਾ ਦੀਆਂ ਮਿਲੀਆਂ, ਉਹ ਅਸੀਂ ਜ਼ਬਤ ਕਰ ਲਈਆਂ ਤੇ ਜੋ ਬਣਦੀ ਕਾਰਵਾਈ ਆ ਅਸੀਂ ਉਹਦੇ ਤੇ ਕਰਾਂਗੇ, ਜਿਹਦਾ ਘਰ।
ਸਰ, ਕਿਹੜੀ ਜਗ੍ਹਾ ਰੇਡ ਕੀਤੀ ਗਈ ਹੈ?
ਇਹ ਸ਼ੇਰਪੁਰਾ ਵਿਲੇਜ।
ਇਸ ਕੋਈ ਆਰੋਪੀ ਫੜੇ ਵੀ ਗਏ?
ਨਹੀਂ, ਇਹ ਘਰ ਫਿਲਹਾਲ ਬੰਦ ਸੀ ਤੇ ਗਾਂਹ ਜੋ ਵੀ ਬਣਦੀ ਕਾਰਵਾਈ ਆ ਉਹ ਅਸੀਂ ਕਰਾਂਗੇ।